ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਤੇ ਇਸ ਤਰ੍ਹਾਂ ਵਾ ਜੀ, ਮੌਸਮ ਬਹੁਤ ਜ਼ਿਆਦਾ ਖਰਾਬ ਚੱਲਣ ਦਿਆ ਵਾ ਤੇ ਸੁੱਕੀ ਹਵਾ, ਠੰਡੀਆਂ ਹਵਾਵਾਂ, ਉਹਦੇ ਕਰਕੇ ਬੱਚੇ ਬੜੇ ਬਿਮਾਰ ਹੁੰਦੇ ਆ।
ਮੈਂ ਹੈਂਕੀ ਦੇ ਦੂੰ। ਉਹ ਹੈਂਕੀ ਫੜਾਇਓ। ਕਾਕੇ ਦੇ ਮੈਨੂੰ ਰੁਕ ਜਾਓ। ਉਹ ਹੈਂਕੀ
ਆਪਣੇ ਵੀ ਦੋਵੇਂ ਢਿੱਲੇ ਪਏ ਹੋਏ ਨੇ ਤੇ ਪਹਿਲਾਂ ਛੋਟਾ ਹੀ ਢਿੱਲਾ ਪਿਆ, ਬੁਖਾਰ ਹੋ ਗਿਆ, ਚਿਕਨ ਪੋਕਸ ਹੋ ਗਿਆ ਤੇ ਹੁਣ ਉਹ ਠੀਕ ਹੋਇਆ ਤੇ ਵੱਡਾ ਵੱਡੇ ਭਾਈ ਸਾਹਿਬ ਹੋ ਗਏ ਨੇ। ਤੇ ਹੁਣ ਵੱਡੇ ਭਾਈ ਸਾਹਿਬ ਨੂੰ ਹੋ ਗਿਆ ਵਾ ਚਿਕਨ ਪੋਕਸ ਤੇ ਛੋਟਾ ਚੱਲਿਆ ਵਾ ਅੱਜ ਚਾਰ ਦਿਨ ਬਾਅਦ ਸਕੂਲ। ਤੇ ਛੋਟੇ ਨੂੰ ਟਿਕਾ ਦਿੱਤਾ ਸੀ ਮੱਥਾ ਤੇ ਹੁਣ ਉਹਨੂੰ ਫਰਕ ਹੈ। ਤੇ ਹੁਣ ਭਾਈ ਸਾਹਿਬ ਨੂੰ ਦਵਾਈ ਦੇ ਕੇ ਫਿਰ ਵੀ ਬੁਖਾਰ ਦੀ ਤੇ ਭੇਜਣ ਲੱਗੇ ਆ ਸਕੂਲ। ਤੇ ਵੱਡੇ ਭਾਈ ਸਾਹਿਬ ਨੂੰ ਉਧਰ ਰੈਸਟ ਤੇ ਹੈ ਦੂਜੇ ਕਮਰੇ 'ਚ।
ਇਹਦੇ ਨਾਲ ਨਹੀਂ ਸਾਫ਼ ਕਰਨੀ, ਠੀਕ ਹੈ?
ਤੇ ਦੇਖਦੇ ਆ, ਮੈਡਮ ਅੱਗੇ ਕਹਿੰਦੇ ਫੋਨ ਕਰਦੇ ਪਏ ਆ ਕਿ ਕਿੱਥੇ ਬੱਚੇ ਆ ਨਹੀਂ ਦੇ ਸਕੂਲੇ, ਕੀ ਗੱਲ ਹੋ ਗਈ? ਤੇ ਉਹਨਾਂ ਨੂੰ ਵਟਸਐਪ 'ਤੇ ਮੈਸੇਜ ਪਾ ਕੇ ਦੱਸਤਾ ਮੈਡਮ ਨੂੰ। ਤੇ ਹੁਣ ਚੱਲੇ ਭਾਈ ਸਾਹਿਬ।
ਟਿਊਸ਼ਨ ਵਾਲੇ ਮੈਮ ਦੀ ਵੀ ਕਾਲ, ਕਹਿੰਦੇ, ਮੈਂ ਕਿਹਾ ਜਾ ਜੁਵੀ ਨਹੀਂ ਆਇਆ, ਲੱਗਦਾ ਆਉਣਾ ਹੁਣ ਪੈ ਗਿਆ ਵੇ,
ਹਾਂ, ਹੁਣੇ ਥੋੜ੍ਹੀ ਦੇਰ ਪਹਿਲਾਂ ਟਿਊਸ਼ਨ ਵਾਲੇ ਮੈਡਮ ਨੇ ਫੋਨ ਕੀਤਾ ਸੀ।
ਕਿਉਂਕਿ ਇੱਕ ਵਾਰੀ ਹੋ ਗਿਆ ਨਾ
ਤੇ ਹੁਣ ਦੇਖਦੇ ਆ ਅੱਜ ਛੋਟੇ ਦਾ ਦਿਨ ਕਿਸ ਤਰ੍ਹਾਂ ਲੰਘਦਾ। ਤੇ ਦਵਾਈ ਖਾ ਕੇ ਭੇਜਾਂ, ਖਾਂਸੀ ਵਗੈਰਾ ਆਉਂਦੀ, ਦਵਾਈ ਖਾ ਕੇ ਭੇਜਦੇ ਆ, ਖਵਾ ਕੇ।
ਖਾਂਸੀ ਵਗੈਰਾ ਆਉਂਦੀ ਨਾ,
ਤੇ ਵਾਹਿਗੁਰੂ ਮਿਹਰ ਹੀ ਕਰੇ, ਠੀਕ ਹੀ ਰੱਖੇ। ਨੋਜੀ ਵੀ ਵਗਦੀ ਵੀ ਆ।
ਕੋਲਡ ਵੀ ਹੋ ਗਿਆ।
ਤੇ ਚਲੋ ਠੀਕ ਹੈ ਜੀ, ਹੋ ਗਏ ਤਿਆਰ ਤੇ ਜਾਂਦੇ ਹਾਂ ਸਕੂਲ, ਛੱਡ ਕੇ ਆਉਂਦੇ ਹਾਂ। ਤੇ ਇਹ ਭਾਈ ਸਾਹਿਬ ਵੱਡੇ ਹੁਣ ਰੈਸਟ ਕਰ ਰਹੇ ਨੇ ਤੇ ਅੱਜ ਦੂਸਰਾ ਦਿਨ ਹੈ। ਤੇ ਹੁਣ ਦੇਖੋ ਕੱਲ੍ਹ ਇਹਨਾਂ ਨੂੰ ਵੀ ਮੱਥਾ ਟਿਕਾ ਕੇ ਲਿਆਵਾਂਗੇ ਤੇ ਫਿਰ ਜੇ ਫਰਕ ਪੈ ਗਿਆ ਤੇ ਫਿਰ ਸਕੂਲ ਇਹਨਾਂ ਨੂੰ ਵੀ ਭੇਜਾਂਗੇ। ਅੱਜ ਛੁੱਟੀ ਹੈ। ਚਲੋ ਜੀ, ਛੋਟੇ ਭਾਈ ਸਾਹਿਬ ਹੋ ਗਏ ਨੇ ਤਿਆਰ। ਕੀ ਉਹਨਾਂ ਨੂੰ ਰਹਿਣ ਦਾ ਪੁੱਤ ਲੱਗਾ? ਕੋਈ ਨਹੀਂ, ਚਲੋ ਬੈਗ ਕਿੱਥੇ ਤੁਹਾਡਾ? ਆ ਜਾਓ, ਵਾਟਰ ਬੋਟਲ ਫੜਾਓ ਮੈਨੂੰ। ਸਕੂਲੇ ਜ਼ਿਆਦਾ ਖਾਂਸੀ ਤੇ ਨਹੀਂ ਆਈ? ਤੇ ਫਿਰ ਆਈ ਸੀ? ਬੁਖਾਰ ਤੇ ਨਹੀਂ ਗਿਆ ਹੋਇਆ? ਮੈਡਮ ਕੀ ਕਹਿੰਦੇ ਸੀ ਇੰਨੇ ਦਿਨ ਬਾਅਦ ਆਵੇ ਖਾਂਸੀ ਆਵੇ ਆਵੇ ਲਾ ਕਿੰਨੀ ਖਾਂਸੀ ਆਉਂਦੀ। ਫੇਰ ਤੈਨੂੰ ਕਿਹਾ ਹਜੇ ਕਿ ਬਾਹਰ ਦੀ ਚੀਜ਼ ਨਾ ਖਾਓ, ਕਿਹਾ ਨਾ ਤੈਨੂੰ?
ਕਿੰਨਾ ਬੁਰਾ ਹਾਲ ਹੈ ਤੇ ਬਿਸਕੁਟ ਵਿੱਚ ਉਹ ਚੋਕਲੇਟ ਵਾਲੇ ਖਾਂਦੇ ਆ। ਰਹਿਣ ਦੋ, ਹਾਂ ਛੱਡ ਦੋ, ਰਹਿਣ ਦੋ, ਬਸ ਕਰੋ, ਬਾਅਦ ਚੋਂ ਖਾ ਲਿਓ। ਰਹਿਣ ਦੋ, ਬਾਅਦ ਚੋਂ ਖਾ ਲਿਓ, ਛੱਡ ਦੋ। ਮੈਡਮ ਕਹਿੰਦੇ ਕਿੰਨੇ ਚਿਰ ਬਾਅਦ ਆਇਆ, ਪੁੱਛਦੇ ਮੈਡਮ? ਨਹੀਂ। ਮਾਸੀ ਨੂੰ ਸਤਿ ਸ਼੍ਰੀ ਅਕਾਲ ਆਈ ਹੈ ਨਾ? ਘੁੱਟੀ ਪਾਈ ਮਾਸੀ ਨੂੰ। ਇਹ ਭਾਲੂ ਜਿਹਾ ਬਣ ਗਿਆ ਵਾ, ਟੋਪੀ ਪਾ ਕੇ ਭਾਲੂ ਜਿਹਾ ਬਣ ਗਿਆ ਵਾ। ਹੂੰ ਮਾਸੀ ਨੇ ਤੈਨੂੰ ਸਵਾ ਦੇਣਾ ਹੀ ਹੁਣ। ਮਾਸੀ ਨੂੰ ਸਵਾ ਦੇਣਾ ਤੈਨੂੰ, ਸਵਾਈ ਨਾ, ਟਿਊਸ਼ਨ ਜਾਣਾ ਹੀ ਅਜੇ। ਠਾ ਠਾ ਨਹੀਂ, ਮੈਡਮ ਅੱਗੇ ਬੁਲਾਉਂਦੇ ਆ। ਕਿੰਨੀਆਂ ਛੁੱਟੀਆਂ ਹੋ ਗਈਆਂ ਵਾ। ਨਹੀਂ ਸੋਣਾ ਕੋ, ਨਹੀਂ ਸੋਣਾ, ਨਹੀਂ ਸੋਣਾ। ਹਾਏ ਚਾਹ ਪੀਣੀ ਕੋ ਕੋ ਮਾਸੀ ਚਾਹ ਪੀਣੀ ਤੁਸੀਂ? ਪੁੱਛ ਮਾਸੀ ਨੂੰ ਚਾਹ ਪੀਣੀ। ਯਸ਼ ਹਾਂਜੀ, ਨੀਨੀ ਆ ਗਈ ਹੁਣ?
ਸੋ ਗਿਆ, ਸੋ ਗਿਆ ਯਸ਼।
ਨਹੀਂ ਸੁੱਤਾ।
ਇਹ ਆ ਗਿਆ।
ਮਾਸੀ ਕੀ ਕਹਿੰਦੇ ਸੀ? ਹੈਂ
ਯਸ਼, ਮਾਸੀ ਕੀ ਕਹਿੰਦੇ ਸੀ?
ਮਾਸੀ ਚੀਜ਼ੀ ਨਹੀਂ ਆਈ ਤੇਰੇ ਵਾਸਤੇ?
ਕਹਿੰਦਾ ਮੰਮਾ, ਆਪਾਂ ਜਦੋਂ ਬਾਜ਼ਾਰ ਨਹੀਂ ਚੱਲੇ ਸਵੈਟਰ ਲੈਣ, ਮੰਮਾ ਮਾਛੀ, ਮੈਂ ਹਾਚੀ ਮਾਛੀ ਮੂਨਾ ਮਾਛੀ, ਮੈਂ ਕਿਹਾ ਆਪਣੇ ਘਰ ਚਲ ਗਏ, ਸਾਡੇ ਘਰ ਨਹੀਂ ਹਾਚੀ ਘਰ
ਹੂੰ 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 ਆਹ ਆਪਣੇ ਘਰ ਨਹੀਂ ਜਾਣਾ, ਇੱਧਰ ਹੀ ਰਹੇ।
ਮੈਂ ਵੀ ਨਾਲ ਜਾਣਾ ਹੈ।
ਹੂੰ
ਮੈਂ ਨਹੀਂ ਜਾਣਾ ਮਾਂ।
ਤੁਸੀਂ ਕਿਹਾ ਸੀ ਕਿ ਮੈਂ ਹੀ ਜਾਣਾ ਹੈ।
ਚਲਾ ਛੱਡ ਕੇ ਆਵਾਂ,
ਮੈਂ ਨਹੀਂ ਜਾਣਾ।
ਨਹੀਂ ਜਾਣਾ?
ਨਹੀਂ ਜਾਣਾ।
ਚਲਾ ਛੱਡ ਕੇ ਆਵਾਂ।
ਮੰਮਾ, ਮੈਂ ਨਹੀਂ ਜਾਣਾ।
ਠੀਕ ਹੈ, ਚੰਗਾ ਫਿਰ ਸਤਿ ਸ੍ਰੀ ਅਕਾਲ ਕਹਿ ਦੋ।
ਪਾਪਾ, ਮੈਂ ਨਹੀਂ ਜਾਣਾ।
ਟਿਊਸ਼ਨ ਤੇ, ਟਿਊਸ਼ਨ ਤੇ ਮੈਡਮ ਨੇ ਹਾਂ ਅੱਜ ਟਿਊਸ਼ਨ ਤੇ ਇਕੱਲਾ ਹੀ ਗਿਆ ਸੀ, ਭਾ ਠੀਕ ਨਹੀਂ ਸੀ ਤੇ ਭਾ ਦੀ ਹੋ ਗਈ ਟਿਊਸ਼ਨ ਤੇ ਛੁੱਟੀ ਤੇ
ਅੱਜ ਯਸ਼ ਇਕੱਲਾ ਗਿਆ ਟਿਊਸ਼ਨ ਤੇ ਭਾ ਤੋਂ ਬਿਨਾ, ਹੈ ਨਾ ਯਸ਼? ਭਾ ਠੀਕ ਨਹੀਂ ਤੇ ਭਾ ਦੀ ਛੁੱਟੀ ਕਰਾਤੀ, ਇਸ ਲਈ ਕਾਕੇ ਦਾ- ਅੱਜ ਕਾਕਾ ਇਕੱਲਾ ਹੀ ਗਿਆ।
ਹੂੰ ਹੂੰ
ਤਿੰਨ ਦਿਨ ਹੋ ਗਏ ਭਾ ਇਕੱਲਾ ਜਾਣ ਦਿਆ ਸੀ ਤੇ ਅੱਜ ਕਾਕਾ ਫਸਟ ਟਾਈਮ ਗਿਆ ਇਕੱਲਾ,
ਹੂੰ
ਪਹਿਲੀ ਵਾਰ।
ਤਾਂ ਮੇਰੇ ਨਾਲ ਸੌ ਜਾ, ਆ ਜਾ ਉੱਧਰ। ਹੈਂ ਯਸ਼, ਮੇਰੇ ਨਾਲ ਸੋਣਾ ਹੈ?
ਕਹਿੰਦਾ ਮੰਮਾ ਅੱਜ ਉਧਰ ਨਹੀਂ ਜਾਣਾ?
ਮੇਰੇ ਨਾਲ ਸੋਣਾ ਉੱਧਰ?
ਮੰਮਾ, ਅੰਦਰ ਜਾਣਾ ਹੈ। ਅੰਦਰ ਜਾਣਾ ਹੈ।
ਇੱਧਰ ਭਾ ਨੂੰ, ਇੱਧਰ ਭਾ ਨੂੰ ਇਕੱਲੇ ਲੰਮੇ ਪਾ ਦਿੰਦੇ।
ਨਹੀਂ, ਕੱਲ ਜਾਵਾਂਗੇ ਕੱਲ।
ਮੰਮਾ, ਅੰਦਰ ਜਾਣਾ ਹੈ।
ਭਾਣੇ ਨਹੀਂ ਸੋਣਾ ਇਕੱਲੇ ਨੇ।
ਹੂੰ ਹੂੰ
ਮੰਮਾ, ਅੰਦਰ ਜਾਣਾ ਹੈ।
ਇਹਨੇ ਫੇਰ ਕਹਿਣਾ ਤੂੰ ਵੀ ਉਧਰ।
ਨੀਨੀ ਆਈ ਹੈ?
ਆਈ।
ਕਿੱਦਾਂ ਸੌਂਦੇ? ਘਰਾੜੇ ਮਾਰ ਕੇ। ਚਲੋ ਠੀਕ ਹੈ ਜੀ, ਹੁਣ ਨੀਨੀ ਕਰਨ ਲੱਗਾ ਵਾ, ਰੋਟੀ ਖਾ ਲਈ ਹੈ ਤੇ ਇਸੇ ਦੇ ਨਾਲ ਵੀਡੀਓ the and ਕਰਦੇ ਆ।
ਐਵੇਂ ਬਸ।
ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। ਬਾਏ ਕਰਦੇ,
ਬਾਏ
ਬਾਏ।
ਬਾਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ।
ਚੰਗਾ ਜੀ, ਸਤਿ ਸ਼੍ਰੀ ਅਕਾਲ।